ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਸੇਵਾ ਹੋਵੇ ਤੇ ਇਸ ਤਰ੍ਹਾਂ ਦੀ ਹੋਵੇ, ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਾਓ ਕਿ ਇੱਕ Sikh sardar ਨੇ 25 ਕਰੋੜ ਰੁਪਏ ਦਾ ਦੇਸੀ ਘਿਓ, ਦੇਸੀ ਘੀ ਉਹਨੇ ਦਰਬਾਰ ਸਾਹਿਬ ਦਾਨ ਕੀਤਾ, ਗੁਰਦੁਆਰੇ ਉਹਨੇ ਪਹੁੰਚਾਇਆ 25 ਕਰੋੜ ਰੁਪਏ ਦਾ। ਕੀ ਮੁਕੰਮਲ ਡਿਟੇਲ ਹੈ ਇਸ ਮੁਤੱਲਕ ਅੱਜ ਦੀ ਵੀਡੀਓ ਹੈ। ਵੀਡੀਓ ਵੱਲ ਵਧਨੇ ਆ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਬੰਦ ਕਰ ਦੇ, ਬੰਦ ਕਰ ਦੇ।
ਖੜ੍ਹਦਾ।
ਟ੍ਰੈਫਿਕ ਹੈ ਨਾ ਇੱਧਰ ਦੀ ਟਾਈਮ ਤੇ।
ਮੋਟਰਸਾਈਕਲ ਸਾਈਡ ਤੇ ਕਰਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਰੀ ਵਾਰੀ। ਜੋ ਸਮੁੱਚੀ ਸੰਗਤ ਦੀ ਸੇਵਾ ਨਾਲ ਇਹ ਗੁਰੂ ਕਾ ਲੰਗਰ ਸਾਹਿਬ, ਇਹ ਸੇਵਾ। ਬਾਬਾ ਮਹਿੰਦਰ ਸਿੰਘ ਜੀ ਇਸ ਤੇ ਪਹੁੰਚੇ ਹਨ, ਜਿਨ੍ਹਾਂ ਨੇ
ਸਹੀ ਆ।
ਬਾਬਾ ਸਤਨਾਮ ਸਿੰਘ ਜੀ ਭੁੱਲਰ ਜੀ ਦਾ ਇਹ ਸੇਵਾ ਜੋ ਬਸ ਸਾਡੇ ਹਾਜ਼ਰ ਨਬੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਰੱਖੀ ਗਈ ਹੈ। 15 ਟਰਾਲੇ ਇਹ ਤਾਂਬੇ ਹਾਊਸਿੰਗ ਮੰਡੀ ਦੇ ਵਿੱਚੋਂ, ਤਾਂਬੇ ਹਾਊਸਿੰਗ ਮੰਡੀ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚੋਂ ਰੱਖੀ ਗਈ ਹੈ। 15 ਟਰਾਲੇ ਇਹ ਤਾਂਬੇ ਹਾਊਸਿੰਗ ਮੰਡੀ ਦੇ ਵਿੱਚੋਂ।
ਹਾਂਜੀ, ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖੋ ਕਿ ਤਕਰੀਬਨ ਟਰੱਕ ਭਰ ਭਰ ਕੇ ਗੁਰਦੁਆਰੇ ਆ ਰਹੇ ਨੇ, ਦੇਸੀ ਘਿਓ ਦੇ ਟਰੱਕ। ਤੁਸੀਂ ਅੰਦਾਜ਼ਾ ਲਾਓ, ਅੱਜ ਕੱਲ੍ਹ ਦੇ ਦੌਰ ਦੇ ਅੰਦਰ ਖਾਲਿਸ ਚੀਜ਼ਾਂ ਰਹਿ ਹੀ ਕਿਤੇ ਨਹੀਂ ਗਈਆਂ। ਤੁਸੀਂ ਕਿਤੇ ਵੀ ਚਲੇ ਜਾਓ, ਤੁਹਾਨੂੰ ਕੁਛ ਨਾ ਕੁਛ ਉੱਥੇ ਮਿਲਾਵਟ ਜ਼ਰੂਰ ਮਿਲੇਗੀ। ਤੁਹਾਨੂੰ ਖਾਲਿਸ ਚੀਜ਼ਾਂ, ਤੁਹਾਨੂੰ ਸ਼ੁੱਧ ਚੀਜ਼ਾਂ ਨਹੀਂ ਮਿਲਣਗੀਆਂ। ਦਰਬਾਰ ਸਾਹਿਬ ਤੁਸੀਂ ਜਾਓ, ਤੁਹਾਨੂੰ ਸਾਰਾ ਕੁਛ ਉੱਥੇ ਸ਼ੁੱਧ ਮਿਲੇਗਾ, ਖਾਲਿਸ ਮਿਲੇਗਾ। ਇਹਨਾਂ ਦੇ ਪਰਾਠੇ, ਇਹਦਾ ਦੇਸੀ ਘਿਓ ਦਾ ਇਹਦੇ ਪਰਾਠੇ ਬਣਨਗੇ, ਇਹਦਾ ਪ੍ਰਸ਼ਾਦ ਜਿਹੜਾ ਲੋਕੀ ਖਾਣਗੇ, ਤੁਸੀਂ ਅੰਦਾਜ਼ਾ ਲਾਓ ਕਿ ਲੋਕ ਪੇਟ ਭਰ ਕੇ ਖਾਲਿਸ ਚੀਜ਼ਾਂ ਖਾਣਗੇ, ਖਾਲਿਸ ਦੇਸੀ ਘਿਓ ਦੀਆਂ ਬਣੀਆਂ ਹੋਈਆਂ ਚੀਜ਼ਾਂ ਖਾਣਗੇ। ਸੇਵਾ ਹੋਵੇ ਤੇ ਇਸ ਤਰ੍ਹਾਂ ਦੀ। ਉਹਨੇ ਪੈਸੇ ਨਹੀਂ ਦੇਖੇ Sikh sardar ਨੇ। Sikh sardar ਨੂੰ ਸਲੂਟ ਏ। ਤਕਰੀਬਨ 25 ਕਰੋੜ ਰੁਪਈਆ ਬਹੁਤ ਵੱਡੀ ਰਕਮ ਬਣਦੀ ਏ, ਬੜੇ ਪੈਸੇ ਬਣਦੇ ਨੇ। ਤੇ ਕੋਈ ਵੀ ਇੰਜ ਰੱਬ ਦੀ ਰਾਹ ਤੇ ਨਹੀਂ ਇੰਨੇ ਪੈਸੇ ਦਿੰਦਾ। ਉਹ Sikh sardar ਨੂੰ ਸਲਾਮ ਏ ਜਿਹਨੇ ਕਿਹਾ ਕਿ ਚਲੋ ਲੋਕ ਪੇਟ ਭਰ ਕੇ ਖਾਲਸ ਚੀਜ਼ਾਂ ਖਾਣ, ਖਾਲਸ ਦੇਸੀ ਘਿਓ ਦੇ ਅੰਦਰ ਬਣੀਆਂ ਹੋਈਆਂ ਚੀਜ਼ਾਂ ਖਾਣ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।